ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਆ ਰਹੀ ਹੈ ਹੁਣੇ ਹੁਣੇ, ਮੋਬਾਈਲ ਫੋਨ ਵਰਤਣ ਵਾਲਿਆਂ ਦੇ ਲਈ ਆਈ ਬਹੁਤ ਹੀ ਜ਼ਰੂਰੀ ਖਬਰ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਇੱਕ ਇੱਕ ਲਾਈਕ ਹੀ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਨਿਕਲ ਕੇ ਸਾਹਮਣੇ ਜੋ ਆ ਰਹੀ ਹੈ, ਜੀ ਹਾਂ, ਡਾਇਰੈਕਟ ਟੂ ਮੋਬਾਈਲ ਪ੍ਰਸ਼ਾਸਨ ਪ੍ਰਸਾਰਣ ਜਲਦੀ ਹੀ ਹਕੀਕਤ ਬਣ ਸਕਦਾ ਤੇ ਇਸ 'ਚ ਮੋਬਾਈਲ ਪ੍ਰਤੀਯੋਗਤਾ ਬਗੈਰ ਸਿਮ ਕਾਰਡ ਜਾਂ ਇੰਟਰਨੈਟ ਕਨੈਕਸ਼ਨ ਦੇ ਵੀਡੀਓ ਸਟ੍ਰੀਮ ਕਰ ਸਕਣਗੇ। ਸੂਚਨਾ ਅਤੇ ਪ੍ਰਸ਼ਾਸਨ ਸਕੱਤਰ ਅਪੂਰਨ ਚੰਦਰਾ ਨੇ ਇੱਕ ਪ੍ਰਸ਼ਾਸਨ ਕਾਨਫਰੰਸ ਨੂੰ ਸੰਬੋਧਿਤ ਕਰਦੇ ਕਿਹਾ ਹੈ ਕਿ ਘਰੇਲੂ ਡਾਇਰੈਕਟ ਟੂ ਮੋਬਾਈਲ ਟੈਕਨੋਲੋਜੀ ਦਾ ਜਲਦੀ ਹੀ ਉੱਨੀ ਸ਼ਹਿਰਾਂ ਵਿੱਚ ਤਜਰਬਾ ਕੀਤਾ ਜਾਵੇਗਾ ਤੇ ਇਸ ਉੱਭਰ ਰਹੀ ਟੈਕਨੋਲੋਜੀ ਲਈ ਚਾਰ ਸੌ ਸੱਤਰ ਪੰਜ ਸੌ ਬਿਆਸੀ ਮੈਗਾ ਹਰਟਜ਼ ਸਪੈਕਟਰਮ ਰਾਖਵਾਂ ਰੱਖਣ ਦੀ ਜ਼ੋਰਦਾਰ ਵਕਾਲਤ ਕੀਤੀ ਜਾਵੇਗੀ। ਅਤੇ ਚੰਦਰਾ ਨੇ ਕਿਹਾ ਹੈ ਕਿ ਵੀਡੀਓ ਟ੍ਰੈਫਿਕ ਦੇ ਪੱਚੀ ਤੀਹ ਫੀਸਦੀ ਨੂੰ ਡੀ ਟੂ ਐਮ 'ਚ ਤਬਦੀਲ ਕਰਨ ਨਾਲ ਫਾਈਵ ਜੀ ਨੈਟਵਰਕ 'ਤੇ ਭੀੜ ਘੱਟ ਹੋਵੇਗੀ, ਜਿਸ ਨਾਲ ਦੇਸ਼ 'ਚ ਡਿਜੀਟਲ ਤਬਦੀਲੀ 'ਚ ਤੇਜ਼ੀ ਆਵੇਗੀ। ਪਿਛਲੇ ਸਾਲ ਡੀ ਟੂ ਐਮ ਟੈਕਨੋਲੋਜੀ ਦੀ ਜਾਂਚ ਕਰਨ ਲਈ ਇੱਕ ਪਾਇਲਟ ਪ੍ਰੋਜੈਕਟ ਬੰਗਲੁਰੂ, ਕਰਤਵਿਆ ਮਾਰਗ ਅਤੇ ਨੋਇਡਾ 'ਚ ਕੀਤਾ ਗਿਆ ਸੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਹੀ ਧੰਨਵਾਦ।